ਦੋਸਤੋ ਨਮਸਕਾਰ ਸਤਿ ਸ੍ਰੀ ਅਕਾਲ ਮੈਂ ਦੀਪਕ ਭੰਡਾਰੀ ਅੱਜ ਮੈਨੂੰ ਲਾਈਵ ਹੋਣਾ ਪੈ ਰਿਹਾ ਇਸ ਕਰਕੇ ਕਿਉਂਕਿ ਮੈਨੂੰ ਡਰੱਗ ਪੈਡਲਰ ਡਰੱਗ ਰੈਕਟਰ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ ਤੇ ਇਹਦੇ ਪਿੱਛੇ ਕੌਣ ਹੈ ਸਾਜ਼ਿਸ਼ ਦੇ ਪਿੱਛੇ ਕੌਣ ਹੈ ਤੁਹਾਨੂੰ ਦੱਸ ਦਿਆਂ ਕਿ ਜਿਹੜਾ ਆ ਬੜੇ ਵੱਡੇ ਡਰੱਗ ਰੈਕਟਰ ਦਾ ਹਿੱਸਾ ਰਿਹਾ ਡਰੱਗ ਇੰਸਪੈਕਟਰ ਸੁਖਦੀਪ ਸਿੰਘ ਜਿਹੜਾ ਕਿ ਐਨਸੀਬੀ ਨੇ ਨਾਰਕੋਟਿਕ ਕ੍ਰਾਈਮ ਬਿਊਰੋ ਨੂੰ ਜਿਹੜਾ ਮਿਸ ਗਾਈਡ ਕਰ ਰਿਹਾ ਕਿਸ ਤਰ੍ਹਾਂ ਮੇਰੇ ਤੇ ਰੋਪ ਲਗਦੇ ਕਿਸ ਤਰ੍ਹਾਂ ਇਹਨੇ 50 ਲੱਖ ਰੁਪਏ ਦੀ ਰਿਸ਼ਵਤ ਜਿਹੜੀ ਹੈ ਗਵਿੰਦਰ ਮਹਾਜਨ ਡੀਐਸਪੀ ਨੂੰ ਦਿੱਤੀ ਸੀ ਔਨ ਰਿਕਾਰਡ ਹੈ ਮਾਮਲਾ ਸੀਬੀਆਈ ਕੋਲ ਹੈ ਸੀਬੀਆਈ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ 20 ਕਰੋੜ ਰੁਪਏ ਦੀ ਟ੍ਰੈਮਾਡੋਲ ਫੜੀ ਗਈ ਸੀ ਇਹ ਉਸ ਡਰੱਗ ਰੈਕਟਰ ਦਾ ਹਿੱਸਾ ਇਹਦਾ ਇੱਕ ਸਾਥੀ ਸ਼ਿਸ਼ਾਨ ਮਿੱਤਲ ਜਿਹੜਾ ਜੇਲ੍ਹ ਚਾ ਇਹ ਮੇਰੇ ਪਿੱਛੇ ਇਸ ਕਰਕੇ ਪਿਆ ਕਿਉਂਕਿ ਇਹਦੇ ਖਿਲਾਫ ਮੈਂ ਸਟੋਰੀ ਚਲਾਈ ਸੀ ਅਦੀ ਥਮ ਮਨੇਲ ਦੇ ਉੱਤੇ ਫੋਟੋ ਲਾਈਨ ਸੀ ਤੇ ਮੈਨੂੰ ਇਹ ਡਰੱਗ ਰੈਕਟਰ ਬਣਾ ਰਿਹਾ ਸੁਖਦੀਪ ਸਿੰਘ ਤੂੰ ਮੈਨੂੰ ਤੇ ਮੇਰੇ ਪਰਿਵਾਰ ਨੂੰ ਬੇਵਜਾ ਫਸਾਇਆ ਤੰਗ ਕਰ ਰਿਹਾ ਮੇਰੇ ਪਰੇਸ਼ਾਨ ਕਰ ਰਿਹਾ ਤੇਰੇ ਕੋ ਜੋ ਹੋ ਸਕਦਾ ਕਰ ਹੁਣ ਤੁਸੀਂ ਇਹ ਦੇਖੋ ਕਿਸ ਤਰ੍ਹਾਂ ਅਸੀਂ ਭ੍ਰਸ਼ਟਾਚਾਰ ਦੇ ਖਿਲਾਫ ਬੋਲਦੇ ਆਂ ਸਰਕਾਰ ਦੀਆਂ ਅੱਖਾਂ ਖੋਲਦੇ ਆਂ ਪ੍ਰਸ਼ਾਸਨ ਦੀਆਂ ਅੱਖਾਂ ਖੋਲਦੇ ਆਂ ਤਾਂ ਕਿ ਆਮ ਲੋਕਾਂ ਨੂੰ ਇਨਸਾਫ ਮਿਲ ਸਕੇ ਵੈਸੇ ਤੇ ਲੋਕ ਬੋਲਣੋਂ ਬੰਦ ਹੋ ਗਏ ਕਹਿੰਦੇ ਭਗਤ ਸਿੰਘ ਜੰਮੇ ਤੇ ਗਵੰਡੀਆਂ ਦੇ ਘਰ ਇਸ ਕਰਕੇ ਲੋਕਾਂ ਨੇ ਤੇ ਮੂੰਹ ਨੂੰ ਤਾਲੇ ਮਾਰ ਲਏ ਪਰ ਅਸੀਂ ਮੈਂ ਤੇ ਮੇਰਾ ਸਾਥੀ ਰਕੇਸ਼ ਸ਼ਰਮਾ ਸਲੂਟ ਹੈ ਰਕੇਸ਼ ਸ਼ਰਮਾ ਦੇ ਜਜ਼ਬੇ ਨੂੰ ਵੀ ਜਿਹੜਾ ਚਟਾਨ ਦੇ ਨਾਲ ਮੇਰੇ ਨਾਲ ਖੜਾ ਰੰਦਾ ਚਟਾਨ ਦੀ ਭਾਂਤੀ ਭਾਜੀ ਮੇਰੇ ਕਰਕੇ ਤੁਸੀਂ ਪ੍ਰੋਬਲਮ ਦੇ ਵਿੱਚ ਆ ਗਏ ਹੋ ਮੈਂ ਤੁਹਾਡੇ ਤੋਂ ਵੀ ਮਾਫੀ ਮੰਗਦਾ ਪਰ ਇਹ ਸਾਰਾ ਚੱਕਰ ਸਭ ਨੂੰ ਪਤਾ ਹੈ ਕਿਸ ਤਰ੍ਹਾਂ ਪਲਾਨ ਕੀਤਾ ਗਿਆ ਹੈ ਇੱਥੋਂ ਤੱਕ ਕਿ ਮੇਰੇ ਪਰਿਵਾਰ ਨੂੰ ਮੇਰੀ ਪਤਨੀ ਨੂੰ ਵੀ ਮੇਰੇ ਬੇਟੇ ਨੂੰ ਵੀ 21 ਸਾਲ ਦੇ ਬੱਚੇ ਨੂੰ ਵੀ ਨਾਲ ਇਨਵੋਲ ਕਰ ਲਿਆ ਉਹ ਤੈਨੂੰ ਸ਼ਰਮ ਨਹੀਂ ਆਈ ਓਏ ਨਾ ਤੈਨੂੰ ਸ਼ਰਮ ਆਈ ਤੇ ਨਾ ਤੇਰੇ ਉਹ ਐਨਸੀਪੀ ਦੇ ਉਹਨਾਂ ਅਫਸਰਾਂ ਨੂੰ ਸ਼ਰਮ ਆਈ ਜਿਨ੍ਹਾਂ ਨੇ ਮੈਨੂੰ ਇਨਵੋਲ ਕੀਤਾ ਮੇਰੇ ਪਰਿਵਾਰ ਨੂੰ ਇਨਵੋਲ ਕੀਤਾ ਮੇਰੇ ਬੱਚੇ ਨੂੰ ਮੇਰੇ ਭਰਾ ਨੂੰ ਮੇਰੀ ਵੋਟੀ ਨੂੰ ਮੇਰੀ ਪਰਜਾਈ ਨੂੰ ਤੇ ਹੁਣ ਤੁਸੀਂ ਪਲਾਨ ਕਰ ਰਹੇ ਹੋ ਕਿ ਮੇਰੇ ਬੁੱਢੇ ਮਾਪਿਆਂ ਨੂੰ ਪਲਾਨ ਵਿੱਚ ਪਲਾਨ ਕੀਤਾ ਜਾਵੇ ਮੇਰੇ ਰਿਸ਼ਤੇਦਾਰਾਂ ਨੂੰ ਪਲਾਨ ਕੀਤਾ ਜਾਵੇ ਕਿਸ ਤਰ੍ਹਾਂ ਕਰੋਗੇ ਦੇਖੋ ਸਵਾਲ ਇਹ ਹੈ ਕਿ ਕੀ ਲੋਕ ਬੋਲਣਾ ਬੰਦ ਕਰ ਦੇਣ ਮੈਂ ਲੋਕਾਂ ਨੂੰ ਇਹ ਦੱਸਣਾ ਚਾਹੁੰਨਾ ਇਹ ਲਾਈਵ ਹੋਣ ਦਾ ਮਕਸਦ ਮੇਰਾ ਅੱਜ ਇਹ ਹੈ ਕਿ ਤਾਂ ਕਿ ਮੇਰਾ ਪੱਖ ਜਨਤਾ ਦੇ ਵਿੱਚ ਜਾਵੇ ਕੁਝ ਜਿਹੜੇ ਪੱਤਰਕਾਰ ਸਮਾਚਾਰ ਪੱਤਰ ਜਿਹੜੇ ਨੇ ਉਹ ਮੈਨੂੰ ਡਰੱਗ ਪੈਡਲਰ ਦੱਸ ਰਹੇ ਨੇ ਡਰੱਗ ਰੈਕਟਰ ਚਲਾਇਆ ਜਾ ਰਿਹਾ ਇਹ ਕਹਿ ਰਿਹਾ ਕਿ ਪੱਤਰਕਾਰਤਾ ਦੀ ਆੜ ਦੇ ਵਿੱਚ ਇੱਕ ਡਰੱਗ ਰੈਕਟ ਚਲਾਇਆ ਜਾ ਰਿਹਾ ਤੰਦਾ ਚਲਾਇਆ ਜਾ ਰਿਹਾ 27 ਸਾਲ ਦੀ ਪੱਤਰਕਾਰਤਾ ਦਾ ਮੇਰਾ ਜਿਹੜਾ ਕੈਰੀਅਰ ਹੈ ਕੋਈ ਇੱਕ ਦਾਗ ਮੇਰੇ ਤੇ ਕੋਈ 10 ਦੇਜੇ ਲੱਗਿਆ ਤੇ ਹੁਣ ਆਉਨੇ ਆ ਉਹ ਗੱਲ ਦੇ ਉੱਤੇ ਜਿਹਦੇ ਮੇਰੇ ਉੱਤੇ આરોਪ ਲੱਗ ਰਹੇ ਨੇ ਮੇਰੇ ਕੋਲ ਦੋ ਦਵਾਈਆਂ ਦੇ ਲਾਇਸੈਂਸ ਨੇ ਐਂਡੀਪੀ ਐਕਟ ਦੇ ਅੰਡਰ ਜਿਹੜੀਆਂ ਆਉਂਦੀਆਂ ਇੱਕ ਟ੍ਰੈਮਾਡੋਲ ਤੇ ਦੂਸਰੀ ਏ ਟਪੈਂਟਾਡੋਲ ਪਰ ਅਸੀਂ ਸਿਰਫ ਤੇ ਸਿਰਫ ਟ੍ਰੈਮਾਡੋਲੀ ਜਾਂ ਖਰੀਦਦੇ ਆ ਜਾਂ ਵੇਚਦੇ ਆ ਕਹੋ ਕਿ ਉਹਦੀ ਮਾਰਕੀਟਿੰਗ ਕਰਦੇ ਆ ਕੋਈ ਵੀ ਇੱਕ ਵੀ ਗੋਲੀ ਨਾ ਬਿਨਾ ਬਿੱਲ ਤੋਂ ਲਈ ਜਾਂਦੀ ਏ ਤੇ ਨਾ ਬਿਨਾ ਬਿੱਲ ਤੋਂ ਵੇਚੀ ਜਾਂਦੀ ਏ ਹੁਣ ਮੇਰੇ ਤੇ ਜਿਹੜੇ આરોਪ ਨੇ ਪਹਿਲਾ આરોਪ ਕਾਰਪੋਰੇਟ ਹਸਪੀਟਲ ਨੂੰ 21 ਅਪ੍ਰੈਲ ਨੂੰ 20 ਡੱਬੇ ਵੇਚੇ ਜਾਂਦੇ ਕੀਮਤ ਕਿੰਨੀ ਹੈ 12000 ਰੁਪਏ 100 ਕਰੋੜ ਦਾ ਮਾਲਕ ਹੈ ਡਾਕਟਰ ਜਰਿੰਦਰ ਜਤਿੰਦਰ ਮਲੋਤਰਾ ਉਹਦੇ ਆਰਡਰ ਤੇ ਉਹਨੂੰ ਸਪਲਾਈ ਕੀਤੀ ਜਾਂਦੀ ਏ આરોਪ ਇਹ ਹੈ ਕਿ ਕਾਰਪੋਰੇਟ ਹਸਪੀਟਲ ਦੇ ਕੋਲ ਇਹ ਦਵਾਈਆਂ ਨੂੰ ਰੱਖਣ ਦਾ ਲਾਇਸੈਂਸ ਨਹੀਂ ਹੈ ਜਦ ਕਿ ਉਹਦੇ ਕੋਲ ਮੋਰਫਨ ਰੱਖਣ ਦਾ ਲਾਇਸੈਂਸ ਹੈਗਾ ਵੱਡਾ ਹਸਪੀਟਲ ਹੈ ਆਈਸੀਯੂ ਹੈ ਕਿਤਨਾ ਉਥੇ ਗੰਭੀਰ ਪੇਸ਼ੈਂਟ ਆਉਂਦੇ ਨੇ ਤੇ ਟ੍ਰੈਮਾਡੋਲ ਕੰਮ ਕਿਸਾਂਦੀ ਏ ਇਹ ਪੇਨ ਕਿਲਰ ਹੈ ਜਿਹੜੇ ਮਰੀਜ਼ਾਂ ਨੂੰ ਇਹ ਦਵਾਈ ਦਿੱਤੀ ਜਾਂਦੀ ਏ ਕਦੀ ਉਹਨਾਂ ਦਾ ਵੀ ਹਾਲ ਪੁੱਛ ਕੇ ਦੇਖੋ ਹੁਣ ਤੁਸੀਂ ਇਹ ਦੇਖੋ ਔਰ ਮੈਨੂੰ ਨਹੀਂ ਸੀ ਪਤਾ ਕਿ ਡਾਕਟਰ ਜਤਿੰਦਰ ਮਲੋਤੜਾ ਜਾਂ ਉਹਨਾਂ ਦੇ ਹਸਪੀਟਲ ਕੋਲ ਲਾਇਸੈਂਸ ਹੈ ਜਾਂ ਨਹੀਂ ਹੈਗਾ ਹੁਣ ਤੁਸੀਂ ਇਹ ਦੇਖੋ 100 ਕਰੋੜ ਦਾ ਮਾਲਕ ਕੀ 12000 ਰੁਪਏ ਦੀ ਦਵਾਈ ਖਰੀਦੇਗਾ ਉਹ ਵੀ ਨਸ਼ੇੜੀਆਂ ਨੂੰ ਵੇਚਣ ਲਈ ਔਰ ਦੂਸਰਾ આરોਪ ਕੀ ਹੈ ਲਾਈਫ ਕੇਅਰ ਹਸਪੀਟਲ ਜਿਹਦਾ ਕਾ مالک ਪ੍ਰਵੀਨ ਹੈ ਤੇ ਉੱਥੇ ਰਜੇਸ਼ ਕੁਮਾਰ ਆਰਥੋਪੀਡੀਸ਼ਨ ਨੇ ਮੇਰੇ ਕੋਲੋਂ ਕਿਹਾ ਜਾ ਰਿਹਾ ਕਿ ਅਸੀਂ ਉਹਨੂੰ ਮੇਰੀ ਕੰਪਨੀ ਜਿਹੜੀ ਹੈ ਬਲਿਸਟਾ ਫਾਰਮਾਸੂਟੀਕਲ ਉਹ ਕੰਪਨੀ ਉਸ ਨੂੰ 10 ਦੱਬੇ ਵੇਚਦੀ ਸੀ ਜਦਕਿ ਉਹਦੇ ਕੋਲ ਪੰਜ ਦੱਬੇ ਦਾ ਹੀ ਲਾਇਸੈਂਸ ਸੀਗਾ ਪਰ ਇਹ ਦੱਸ ਦਿਆ ਮੈਂ ਹਰ ਅਸੀਂ ਇਹ ਜਾਣਕਾਰੀ ਲਗਾਤਾਰ ਟਾਈਮ ਟੂ ਟਾਈਮ ਬੈਠੇ ਤੇ ਹਰ ਮਹੀਨੇ ਜਾਂ ਦੂਸਰੇ ਮਹੀਨੇ ਜ਼ੋਨਲ ਲਾਇਸੈਂਸਿੰਗ ਅਥਾਰਟੀ ਜਿਹੜੀ ਕਿ ਡਰੱਗ ਆਫਿਸ ਦੀ ਅਥਾਰਟੀ ਹੈ ਉਸ ਨੂੰ ਭੇਜਦੇ ਸਾਂ ਮੈਨੂੰ ਕਦੀ ਪੁਆਇੰਟ ਆਊਟ ਕਿਉਂ ਨਹੀਂ ਕੀਤਾ ਗਿਆ ਵੀ ਇਹਨਾਂ ਕੋਲ ਤੇ 5 ਡੱਬਿਆਂ ਦਾ ਲਾਇਸੈਂਸ ਹੈ ਤੁਸੀਂ ਇਹਨਾਂ ਨੂੰ 10 ਡੱਬੇ ਸਪਲਾਈ ਕਿਉਂ ਕਰ ਰਹੇ ਹੋ ਤੇ ਕੀ ਇਹ ਵੀ 50 ਕਰੋੜ ਦਾ ਮਾਲਕ ਹੋਣਾ ਹੈ ਕਿ 5-7000 ਰੁਪਏ ਦੀ ਗੋਲੀ ਮਰੀਜ਼ਾਂ ਵਾਸਤੇ ਕੀ ਨਸ਼ੇੜੀਆਂ ਨੂੰ ਵੇਚਣ ਵਾਸਤੇ ਦਵਾਈ ਲਈ ਸਾਰਾ ਬਿੱਲ ਦਾ ਰਿਕਾਰਡ ਆ ਤੁਸੀਂ ਇਹ ਵੀ ਹਾਂ ਇੱਕ ਮੇਰੇ ਤੇ ਹੋਰੋ ਰੋਪ ਲੱਗ ਰਿਹਾ ਕਿ ਇੱਕ ਵਾਰ ਮੇਰੇ ਕੋਲ ਲਿਮਟਿਡ ਸਟਾਕ ਤੋਂ ਵੱਧ ਹੋ ਗਿਆ ਮੇਰੇ ਕੋਲ 75 50000 ਗੋਲੀ ਰੱਖਣ ਦੀ ਲਿਮਟ ਹੈ ਤੇ ਲਿਮਟ ਕਿਸ ਤਰ੍ਹਾਂ ਵੱਧ ਗਈ ਉਹ ਵੀ ਅਸੀਂ ਕਾਨੂੰਨੀ رائے ਲੈ ਰਹੇ ਹਾਂ ਕਿਉਂਕਿ ਮੈਂ ਇੱਕ ਕੰਪਨੀ ਨੂੰ ਜਦੋਂ ਸਪਲਾਈ ਕੀਤਾ ਆਰਡਰ ਉਹ ਕੰਪਨੀ ਨੇ ਮੈਨੂੰ ਦਵਾਈ ਸਪਲਾਈ ਨਹੀਂ ਕੀਤੀ ਤੇ ਮੈਂ ਆਰਡਰ ਮੀਨ ਵਾਈਲ ਦੂਸਰੀ ਕੰਪਨੀ ਨੂੰ ਦੇ ਦਿੱਤਾ ਤੇ ਦੂਸਰੀ ਕੰਪਨੀ ਨੇ ਮੈਨੂੰ ਸਪਲਾਈ ਕਰਤਾ ਆਰਡਰ ਤੇ ਮੀਨ ਵਾਈਲ ਜਿਹਨੂੰ ਮੈਂ ਪਹਿਲਾਂ ਵੀ ਸਪਲਾਈ ਕੀਤਾ ਸੀਗਾ ਉਹ ਵੀ ਉਹਨਾਂ ਨੂੰ ਸਪਲਾਈ ਕਰਤਾ ਜਿਸ ਕਰਕੇ ਮੇਰਾ ਜਿਹੜਾ ਸਟਾਕ ਵੱਧ ਗਿਆ ਪਰ ਮੇਰੇ ਕੋਲ ਗਲਤੀ ਹੋਈ ਕਿ ਮੈਂ ਉਹਨਾਂ ਨੂੰ ਸਟਾਕ ਵਾਪਸ ਨਹੀਂ ਕੀਤਾ ਚਲੋ ਇਹ ਟੈਕਨੀਕਲ ਮਿਸਟੇਕ ਆ ਇਹਦਾ ਮਤਲਬ ਇਹ ਨਹੀਂ ਕਿ ਮੈਂ ਕੋਈ ਡਰੱਗ ਰੈਕਟ ਚਲਾ ਰਿਹਾ ਜਾਂ ਡਰੱਗ ਪੈਡਲਰ ਚਲਾ ਰਿਹਾ ਐਨਸੀਬੀ ਦੇ ਅਫਸਰ ਜਿਹੜੇ ਨਾਰਕੋਟਿਕ ਕੰਟਰੋਲ ਬਿਊਰੋ ਦੇ ਅਫਸਰ ਜਾਣਦੇ ਨੇ ਕਿ ਟ੍ਰੈਮਾਡੋਲ ਦਾ ਅਸੀਂ ਕੋਈ ਮਿਸਯੂਜ਼ ਨਹੀਂ ਕੀਤਾ ਦਵਾ ਦੇ ਤੌਰ ਤੇ ਸਿਰਫ ਹਸਪਤਾਲਾਂ ਨੂੰ ਵੇਚਿਆ ਰਜਿਸਟਰਡ ਮੈਡੀਕਲ ਪ੍ਰੈਕਟੀਸ਼ਨਰ ਨੂੰ ਵੇਚਿਆ ਨਸ਼ੇ ਦੇ ਤੌਰ ਤੇ ਉਹਨੂੰ ਵੇਚਿਆ ਨਹੀਂ ਗਿਆ ਤੇ ਕੋਈ ਤੁਸੀਂ ਮੈਨੂੰ ਇੰਨਾ ਬੇਵਕੂਫ ਸਮਝਦੇ ਹੋ ਜੇ ਮੈਂ ਨਸ਼ੇ ਦਾ ਕਾਰੋਬਾਰ ਕਰਨਾ ਹੋਵੇ ਰੈਕਟ ਚਲਾਉਣਾ ਹੋਵੇ ਬਹੁਤ ਸਾਰੇ ਕਾਰ ਤੇ ਮੈਂ ਆਪਣੀ ਧਰਮ ਪਤਨੀ ਨੂੰ ਇਹ ਇਨਵੋਲ ਕਰੂੰਗਾ ਆਪਣੇ ਭਰਾ ਨੂੰ ਇਨਵੋਲ ਕਰੂੰਗਾ ਆਪਣੇ ਬੱਚੇ ਨੂੰ ਇਨਵੋਲ ਕਰੂੰਗਾ ਆਪਣੀ ਭਾਬੀ ਨੂੰ ਇਨਵੋਲ ਕਰੂੰਗਾ ਆਪਣੀ ਮਾਂ ਨੂੰ ਇਨਵੋਲ ਕਰੂੰਗਾ ਇਹਨਾਂ ਨੂੰ ਇੰਨੀ ਸ਼ਰਮ ਨਹੀਂ ਗਈ ਵੀ ਤੁਸੀਂ ਕਿਸੇ ਦੇ આરોਪ ਕੀ ਲਾ ਰਹੇ ਹੋ ਸੁਖਦੀਪ ਸਿੰਘ ਤੂੰ ਬੜਾ ਜ਼ੋਰ ਲਾ ਲਿਆ ਕੋਈ ਗੱਲ ਨਹੀਂ ਰੱਬ ਤੈਨੂੰ ਜ਼ਿੰਦਗੀ ਬਖਸ਼ਿਆ ਤੇ ਸਾਨੂੰ ਮੌਕਾ ਦੇ ਤੇ ਤੈਨੂੰ ਦੱਸਾਂਗੇ ਹੁਣ ਮੈਂ ਆਪਣੇ ਪੱਤਰਕਾਰ ਜਿਹੜੇ ਸਾਥੀ ਨੇ ਪੱਤਰਕਾਰ ਦੋਸਤ ਨੇ ਤੇ ਜਿਹੜੇ ਮੇਰੇ ਦੁਸ਼ਮਣ ਵੀ ਨੇ ਉਹਨਾਂ ਨੂੰ ਵੀ ਸਨੇਹ ਦੇਣਾ ਚਾਹਣਾ ਕਿ ਮੇਰਾ ਪੱਖ ਜਰੂਰ ਜਨਤਾ ਤੱਕ ਪਹੁੰਚਾਓ ਕਿਉਂਕਿ ਮੇਰਾ ਪੱਖ ਜਾਣਾ ਜਿਹੜਾ ਬਹੁਤ ਜ਼ਰੂਰੀ ਸੀ ਹੁਣ ਅਸੀਂ ਇਸ ਨੂੰ ਲੈ ਕੇ ਕਾਨੂੰਨੀ ਰਾਏ ਅਪਣਾ ਰਹੇ ਕਿਉਂਕਿ ਕਾਨੂੰਨੀ ਇਹਨਾਂ ਨੇ ਮੈਨੂੰ ਫਸਾਇਆ ਨਿਕਲਣਾ ਵੀ ਕਾਨੂੰਨੀ ਤੌਰ ਤੇ ਸਾਡੀ ਜਿਹੜੀ ਲੀਗਲ ਟੀਮ ਹੈ ਉਹਦੇ ਵਿੱਚ ਪੂਰੀ ਲੱਗੀ ਹੋਈ ਹੈ ਛੇਤੀ ਹੀ ਸਾਨੂੰ ਰਾਹਤ ਮਿਲੇਗੀ ਰਕੇਸ਼ ਜੀ ਮੈਂ ਤੁਹਾਡੇ ਕੋਲ ਮਾਫੀ ਮੰਗਦਾ ਤੁਹਾਡਾ ਕੋ ਕਸੂਰ ਤਾਂ ਨਹੀਂ ਹੈ ਪਰ ਇਹਨਾਂ ਨੇ ਵੀ ਤੁਹਾਨੂੰ ਫਾਲ ਸਿਮਪਲੀਫਾਈ ਕਰ ਲਿਆ ਮੇਰੇ ਪਰਿਵਾਰ ਨੂੰ ਨਹੀਂ ਛੱਡਿਆ ਤੇ ਤੁਸੀਂ ਵੀ ਮੇਰੇ ਪਰਿਵਾਰ ਦਾ ਹਿੱਸਾ ਹੀ ਹੋ ਉਮੀਦ ਕਰਦੇ ਹਾਂ ਛੇਤੀ ਮਿਲਾਂਗਾ ਪਰ ਮੈਂ ਆਪਣੇ ਦੋਸਤਾਂ ਨੂੰ ਕਹਿ ਦਿਆਂ ਆਪਣੇ ਰਿਸ਼ਤੇਦਾਰਾਂ ਨੂੰ ਕਹਿ ਦਿਆਂ ਮੈਨੂੰ ਸੰਪਰਕ ਕਰਨ ਦੀ ਕੋਸ਼ਿਸ਼ ਨਾ ਕਰਨਾ ਇਸ ਵੀਡੀਓ ਤੋਂ ਬਾਅਦ ਹੋ ਸਕਦਾ ਹੈ ਕਿ ਸੁਖਦੀਪ ਸਿੰਘ ਆਪਣਾ ਮਾਨਸਿਕ ਸੰਤੁਲਨ ਖੋ ਬੈਠੇ ਪਹਿਲੇ ਤੇ ਮੈਂ ਡਰਗ ਡਿਪਾਰਟਮੈਂਟ ਨੂੰ ਪੁੱਛਣਾ ਚਾਹੁੰਦਾ ਏਸੇ ਦਾਗੀ ਅਫਸਰ ਨੂੰ ਮੇਰੀ ਇਨਕੁਆਰੀ ਕਰਨ ਵਾਸਤੇ ਕਿਉਂ ਭੇਜਿਆ ਗਿਆ ਜਿਹੜਾ ਕਰੋੜਾਂ ਰੁਪਏ ਦੇ ਡਰਗ ਰੈਕਟ ਦੇ ਵਿੱਚ ਆਪ ਸ਼ਾਮਲ ਹੈ 50 ਲੱਖ ਰੁਪਏ ਦਾ ਦਲਾਲ ਬਣ ਕੇ ਰਿਸ਼ਵਤ ਦੇਣ ਗਿਆ ਸੀਗਾ DSP ਬਵਿੰਦਰ ਮਹਾਜਨ ਨੂੰ ਜਿਹਨੂੰ ਕੇ ਸਿੰਘਾਂ ਆਖਿਆ ਜਾਂਦਾ ਅਜੇ ਵਰਮਾਨੀ ਐਡਵੋਕੇਟ ਚੰਗੀ ਤਰ੍ਹਾਂ ਜਾਣਦੇ ਨੇ ਮੈਂ ਉਹਨਾਂ ਨਾਲ ਕਿੰਨੀਆਂ ਇੰਟਰਵਿਊਜ਼ ਕੀਤੀਆਂ ਐ ਇਸੇ ਮਸਲੇ ਦੇ ਉੱਤੇ ਕਿ ਡਰੱਗ ਰੈਕਟਰ ਕੌਣ ਆ ਡਰੱਗ ਪੈਟਰੋਲ ਸੁਖਦੀਪ ਸਿੰਘ ਆ ਕਿ ਮੈਂ ਆ ਹੁਣ ਸੁਖਦੀਪ ਸਿੰਘ ਭੜਕਾਏਗਾ ਐਨਸੀਬੀ ਦੇ ਅਫਸਰਾਂ ਨੂੰ ਵੀ ਮੇਰੀ ਉਹਨਾਂ ਨੂੰ ਬੇਨਤੀ ਐ ਤੁਸੀਂ ਇਹਦੇ ਆਖੇ ਨਾਲ ਲਗੋ ਜੋ ਕਾਨੂੰਨ ਕਹਿੰਦਾ ਤੁਸੀਂ ਉਹ ਕਰੋ ਬਾਕੀ ਰੱਬ ਰੱਖਾ ਫੇਰ ਮੁਲਾਕਾਤ ਹੋਏਗੀ ਧੰਨਵਾਦ ਸਸੀਕਾ ਜੀ ਨਮਸਕਾਰ ਇੱਕ ਜਰੂਰ ਮੈਂ ਤੁਹਾਨੂੰ ਗੱਲ ਕਹਿਣਾ ਚਾਹਾਂਗਾ ਆਪਣੇ ਦੋਸਤਾਂ ਨੂੰ ਉਹ ਪੱਤਰਕਾਰ ਵੀਰਾਂ ਨੂੰ ਜਿਹੜੇ ਮੈਨੂੰ ਡਰਗ ਰੈਕਟਰ ਡਰਗ ਪਾਰਲਰ ਦੱਸ ਰਹੇ ਨੇ ਉਹ ਮੇਰਾ ਪੱਖ ਜਨਤਾ ਤੱਕ ਜਰੂਰ ਪਹੁੰਚਾਉਣ ਤੇ ਇਹ ਵੀਡੀਓ ਨੂੰ ਮੇਰੇ ਸਾਥੀ ਮੇਰੇ ਦੋਸਤ ਵੱਤ ਤੋਂ ਵੱਤ ਸ਼ੇਅਰ ਕਰਨ ਵੱਤ ਤੋਂ ਵੱਤ ਲਾਈਕ ਕਰਨ ਵੱਤ ਤੋਂ ਵੱਤ ਕਮੈਂਟ ਕਰਨ ਇੱਕ ਪਾਸੇ ਤੇ ਇਹ ਕਹਿ ਰਹੇ ਨੇ ਕਿ ਯੁੱਧ ਨਸ਼ਿਆਂ ਵਿਰੁੱਧ ਤੇ ਦੂਜੇ ਪਾਸੇ ਕਿਸ ਤਰ੍ਹਾਂ ਜਿਹੜਾ ਆਮ ਬੰਦੇ ਨੂੰ ਉਸ ਬੰਦੇ ਨੂੰ ਫਸਾਇਆ ਜਾ ਰਿਹਾ ਜਿਹੜਾ ਕਿ ਭ੍ਰਸ਼ਟਾਚਾਰ ਦੇ ਖਿਲਾਫ ਬੋਲਦਾ ਹੈ ਭੂ ਮਾਫੀਆ ਦੇ ਖਿਲਾਫ ਬੋਲਦਾ ਹੈ ਇੱਕ ਪੂਰਾ ਰੈਕર્ડ ਜਿਹੜਾ ਉਹਦੇ ਖਿਲਾਫ ਬੋਲਦਾ ਉਹਨੂੰ ਵੀ ਇਹਦੇ ਵਿੱਚ ਪਸਾਇਆ ਜਾ ਰਿਹਾ ਹੈ ਹੁਣ ਮੈਨੂੰ ਉਮੀਦ ਹੈ ਕਿ ਛੇਤੀ ਹੀ ਸਾਨੂੰ ਮਾਨਯੋਗ ਕੋਰਟ ਵੱਲੋਂ ਰਾਹਤ ਮਿਲ ਜਾਏਗੀ ਆਜ਼ਾਦ ਚਾਉਣਾ ਧੰਨਵਾਦ ਸასი ਘਰ ਨਮਸਕਾਰ